ਅੱਜ ਐਗਰੀਲਿਵ ਇੰਟਰਨੈਸ਼ਨਲ ਟ੍ਰੇਡ ਐਸੋਸੀਏਸ਼ਨ ਦੁਆਰਾ ਪੰਜਾਬ ਸਟੇਟ ਫੂਡ ਕਮਿਸ਼ਨ ਅਤੇ ਅਤੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਵੱਲੋਂ ਪਿੰਡ ਚੱਕ ਲਮੋਚੜ ਉਰਫ ਮੁਰਕਵਾਲਾ ਵਿਖੇ ਇੱਕ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਪੰਜਾਬ ਫੂਡ ਕਮਿਸ਼ਨ ਦੇ ਚੇਅਰਮੈਨ ਬਾਲਮਕੰਦ ਸ਼ਰਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਬਾਲਮਕੰਦ ਸ਼ਰਮਾ ਅਤੇ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਆਰਗੈਨਿਕ ਖੇਤੀ ਇੱਕ ਲਾਹੇਵੰਦ ਧੰਦਾ ਹੈ। ਇਸ ਖੇਤੀ ਨੂੰ ਨੌਜਵਾਨ ਅਪਣਾ ਕੇ ਬਹੁਤ ਚੰਗਾ ਪੈਸਾ ਕਮਾ ਰਹੇ ਹਨ, ਜਿਸ ਨਾਲ ਲੋਕਾਂ ਨੂੰ ਸਹੀ ਫੂਡ ਮਿਲ ਰਿਹਾ ਹੈ, ਜਿਸ ਕਰਕੇ ਹੁਣ ਨੌਜਵਾਨਾਂ ਨੂੰ ਵਿਦੇਸ਼ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸ ਸੰਮੇਲਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਦਾ ਵੀ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਕਮਲਜੀਤ ਸਿੰਘ ਮਾਨਾਵਾਲਾ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਫਸਲਾਂ ਦੀ ਪੈਦਾਵਾਰ ਤਾਂ ਕਰ ਲੈਂਦੇ ਹਨ, ਪਰ ਪੂਰੀ ਦੁਨੀਆ ਵਿੱਚ ਐਕਸਪੋਰਟ ਕਰਨ ਲਈ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ, ਜੋ ਕਿਸਾਨਾਂ ਨੂੰ ਸਮਝਣ ਦੀ ਬਹੁਤ ਜ਼ਰੂਰਤ ਹੈ।
ਪੁੱਛੋ ਤੇ ਪੰਜਾਬ ਦੀ ਲੋੜ ਹੀ ਇਹ ਆ। ਮੈਂ ਬਾਲਮਕੰਦ ਸ਼ਰਮਾ, chairman, Punjab state food commission. ਮੈਨੂੰ ਅੱਜ ਇਹ ਦਿਨ ਭਾਗਾਂ ਵਾਲਾ ਲੱਗ ਰਿਹਾ ਜਦੋਂ ਮੇਰੇ ਛੋਟੇ ਵੀਰ ਜਗਦੀਪ ਗੋਲਡੀ ਜੀ, ਐਮਐਲਏ ਜਲਾਲਾਬਾਦ, ਜਦੋਂ ਮੈਂ ਇਹਨਾਂ ਨੂੰ ਫੋਨ ਤੇ ਗੱਲ ਕੀਤੀ, ਕਹਿੰਦੇ ਸ਼ਰਮਾ ਸਾਹਿਬ, ਮੈਂ ਤਿੰਨ ਤਰੀਕ ਨੂੰ ਸਾਰੇ ਕੰਮ ਕੈਂਸਲ ਕਰਕੇ ਤੁਹਾਡੇ ਨਾਲ ਜਾਊਂਗਾ। ਕਿ ਜਦੋਂ ਮੇਰੇ ਕੋਲੋਂ ਸਤਵੰਤ ਸੰਧੂ ਜੀ, ਇਹ ਸਾਰੇ ਸਾਡੇ ਵੀਰ ਇੱਥੇ ਮੇਰੇ ਕੋਲ ਪਹੁੰਚੇ ਤੇ ਫਤਿਹ ਜਿਹੜੀ ਸਾਡੀ ਇਹ ਐਫਪੀਓ ਹੈਗੀ ਆ, ਇਸ ਇਲਾਕੇ 'ਚ ਕੰਮ ਕਰ ਰਹੀ ਆ, ਬਹੁਤ ਗਿਣਤੀ 'ਚ ਫਾਰਮਰ ਜੁੜੇ ਹੋਏ ਆ।
ਜੀ।
ਮੈਨੂੰ ਇਹ ਮਿਲਾਇਆ ਸੀ ਹਰਮਨ ਜੀ ਦੇ ਨਾਲ ਖੜੇ ਆ ਤਰਨ ਤਾਰਨ ਵਾਲੇ, ਇਹਨਾਂ ਨੇ ਕਿਹਾ ਤੇ ਰਾਮਪਾਲ ਜੀ ਸਾਰੇ, ਇਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਆਪਾਂ ਜੀ ਇੱਕ ਆਹ ਕੰਮ ਕਰ ਰਹੇ ਆ ਜਿਹਦੇ ਵਿੱਚ ਮੇਰਾ ਆਪਣਾ ਮਨ ਜੁੜਿਆ ਹੋਇਆ। ਪੰਜਾਬ ਫੂਡ ਕਮਿਸ਼ਨ ਨੂੰ ਅਸੀਂ ਚਾਹੁੰਦੇ ਆ ਕਿ ਅਸੀਂ ਫੂਡ ਸਿਕਿਉਰਿਟੀ ਪ੍ਰਾਪਤ ਕਰ ਲਈ, ਪਰ ਸ਼ੁੱਧ ਭੋਜਨ ਉਹਦੇ ਵਾਸਤੇ ਬਹੁਤ ਕਰਨਾ ਬਾਕੀ ਆ।
ਜੀ। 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 ਜੀ।
ਉਹਦੇ ਵਾਸਤੇ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਖਾਤਰ ਅਸੀਂ ਕਿਸਾਨਾਂ ਨੂੰ ਉਤਸ਼ਾਹਤ ਕਰੀਏ ਕਿ ਜਿਹੜੀ ਉਹ ਪੈਦਾਵਾਰ ਕਰਦੇ ਆ, ਉਹ ਆਪ ਹੀ ਉਹਦੀ ਵੈਲਿਊਏਟ ਕਰਕੇ, ਆਪ ਹੀ ਉਹਦਾ ਮੰਡੀਕਰਨ ਕਰਕੇ ਕਿਵੇਂ ਪੈਸੇ ਕਮਾਉਣ।
ਜੀ। ਜੀ।
ਉਸ ਲਈ ਅੱਜ ਮੈਂ ਜਿੰਨੇ ਮਹਿਕਮੇ ਆ ਉਹ ਕੋਸ਼ਿਸ਼ ਕੀਤੀ, ਕੋਆਪਰੇਟਿਵ ਮਹਿਕਮਾ, ਐਗਰੀਕਲਚਰ ਮਹਿਕਮਾ, ਹਾਰਟੀਕਲਚਰ ਮਹਿਕਮਾ, ਭਾਰਤ ਸਰਕਾਰ, ਪੰਜਾਬ ਸਰਕਾਰ, ਬੈਂਕਾਂ ਵਾਲੇ, ਪੀਏਯੂ ਵਾਲੇ, ਅੱਜ ਸਾਰੇ ਮੇਰੇ ਨਾਲ ਆਏ ਹੋਏ ਆ।
ਜੀ ਜੀ।
ਇਹਨਾਂ ਨੇ ਕਿਸਾਨਾਂ ਨੂੰ ਦੱਸਣਾ ਵੀ ਤੁਸੀਂ ਜੇ ਨਵਾਂ ਕੰਮ ਕਰਦੇ ਆ ਤਾਂ ਪੰਜ ਲੱਖ ਸਰਕਾਰ ਗ੍ਰਾਂਟ ਦਿੰਦੀ ਆ, ਜੇ ਤੁਸੀਂ ਚੱਲਦੇ ਕੰਮ ਨੂੰ ਵਧਾਉਣਾ ਪੱਚੀ ਲੱਖ ਦਿੰਦੀ ਆ, ਉਹ ਕਿੱਦਾਂ ਲੈਣੀ ਆ, ਕਿੱਦਾਂ ਫਾਰਮ ਭਰਨੇ ਆ।
ਜੀ। ਜੀ। ਜੀ।
ਇਹ ਕੰਮ ਲੋਕਾਂ ਨੂੰ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀ।
ਜੀ।
ਅਸੀਂ ਇਸ ਕੰਮ ਲਈ ਆਏ ਆ ਕਿ ਐਮਐਲਏ ਸਾਹਿਬ ਨੇ ਕਿਹਾ ਵੀ ਸ਼ਰਮਾ ਜੀ, ਤੁਸੀਂ ਮੇਰੇ ਕੋਲ ਚੱਲੋ। ਮੈਂ ਕਿਹਾ ਜੀ ਐਮਐਲਏ ਸਾਹਿਬ, ਤੁਹਾਡੇ ਵਾਸਤੇ ਮੁਬਾਰਕ ਦਾ ਮੌਕਾ ਕਿ ਪੰਜਾਬ ਦੇ ਵਿੱਚ ਜਿਹੜੀ ਦੋ ਹਜ਼ਾਰ ਪੱਚੀ ਛੱਬੀ ਦੀ ਇੱਕ ਲਹਿਰ ਸ਼ੁਰੂ ਹੋਣੀ ਆ ਐਗਰੀ ਤੇ ਫੂਡ ਦੇ ਸਟਾਰਟਅਪ ਦੀ, ਉਹ ਸ਼ੁਰੂ ਇੱਥੋਂ ਹੋ ਰਹੀ ਹੈ ਜੀ।
ਜੀ। ਜੀ। ਜੀ, ਜਲਾਲਾਬਾਦ ਤੋਂ ਹੋ ਰਹੀ ਹੈ।
ਸ਼ਰਮਾ ਜੀ, ਸ਼ਰਮਾ ਜੀ,
ਜਲਾਲਾਬਾਦ ਹੋ ਰਹੀ ਆ।
ਤੇ ਇੱਕ ਗੱਲ ਹੋਰ ਵੀ
ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਫੋਰਨ ਵਾਲੀ ਰੁਝਾਨ ਉਹਨਾਂ ਦਾ ਹੋ ਰਿਹਾ, ਕੀ ਇਸ ਤਰ੍ਹਾਂ ਦੇ ਐਗਰੀਕਲਚਰ ਜਿਹੜਾ ਉਹ ਬੱਚੇ ਲੱਗ ਕੇ ਤੇ ਉਹ ਵਾਪਸ ਆਉਣਗੇ ਜੀ ਪੰਜਾਬ ਤੋਂ ਪੰਜਾਬ ਵੱਲ?
ਬਿਲਕੁਲ ਜੀ, ਇਹੀ ਤਾਂ ਸਟ੍ਰਾਬੇਰੀ ਆਪਾਂ ਦੇਖ ਕੇ ਹਟੇ ਹੁਣ, ਜਦੋਂ ਸਾਡੇ ਬੱਚੇ ਇੱਥੇ ਆਪ ਪੈਦਾਵਾਰ ਕਰਕੇ, ਕਮਾਈ ਕਰਕੇ ਅੱਛੇ ਪੈਸੇ ਕਮਾਉਣ ਲੱਗੇ, ਜਿਤਨੇ ਪੈਸੇ ਕਮਾਉਣ ਲੱਗੇ, ਤੇ ਉਸ ਤੋਂ ਵੱਡਾ ਫਾਇਦਾ ਲੋਕਾਂ ਨੂੰ ਸਹੀ ਫੂਡ ਮਿਲਣ ਲੱਗ ਪਿਆ ਤੇ ਬੱਚੇ ਆਪੇ ਬਾਹਰ ਜਾਣਾ ਬੰਦ ਹੋਣਗੇ। ਜੇ ਕਮਾਈ ਹੋਣ ਲੱਗ ਪਈ ਤਾਂ ਬਾਹਰ ਜਾਣ ਦੀ ਲੋੜ ਕੀ ਸਾਨੂੰ?
ਜੀ, ਇੱਕ ਗੱਲ ਇਹ ਵੀ ਹੈ ਸਰ ਵੀ ਅ, ਜਿੱਥੇ ਬਾਜ਼ਾਰਾਂ ਦੇ ਵਿੱਚੋਂ ਜਿਹੜੀ ਪੈਕਿੰਗ ਇਹ ਦਿੰਦੇ ਨੇ, ਜਦੋਂ ਆਪਾਂ ਤੁਸੀਂ ਆਮ ਬਾਜ਼ਾਰਾਂ ਦੇ ਵਿੱਚੋਂ ਲੈਂਦੇ ਹੋ ਤਾਂ ਪੰਜਾਹ ਸੱਠ ਰੁਪਏ ਉਹ ਵੀ ਉਨੀ ਕੁ ਪੈਕਿੰਗ ਦੇ ਲਾਉਂਦੇ ਨੇ, ਠੀਕ ਹੈ, ਪਰ ਇਹ ਆਰਗੈਨਿਕ ਤਿਆਰ ਕੀਤੀ ਹੋਈ ਹੈ।
ਕਿਸਾਨਾਂ ਨੂੰ ਕੀ?
ਬਾਈ ਜੀ ਉਹਨਾਂ ਨੂੰ ਮੈਂ ਪਿਛਲੇ ਦਿਨੀ ਉੱਥੇ ਵੀ ਕਵਰ ਕੀਤਾ ਹੈ, ਜਿ- ਜਿੱਥੇ ਇਹਨਾਂ ਦੀ ਸਟਾਲ ਲਗਾਈ ਗਈ ਸੀ।
ਟੇਸਟ ਦਾ ਬਹੁਤ ਵਧੀਆ ਫਰਕ। ਅੱਜ ਤੁਹਾਨੂੰ ਉਹਨਾਂ ਨੇ ਦਿੱਤਾ ਡੱਬਾ, ਮੈਂ ਕਹਿੰਦਾ ਇੱਕ ਵਾਰੀ ਚੈੱਕ ਕਰਕੇ ਦੇਖੋ ਵੀ ਵਾਕਈ ਲੱਗਦਾ ਕਿ ਉਹ ਫਰਕ ਹੈਗਾ ਉਸ ਚੀਜ਼ ਦੇ ਵਿੱਚ।
ਦੇਖੋ, ਜਿਹੜਾ ਸਾਡੀ ਸਰਕਾਰ ਦਾ, ਮਾਨ ਸਾਹਿਬ ਦਾ ਸੁਪਨਾ ਨਾ, ਮੈਂ ਪਿਛਲੇ ਸਾਲ ਵੀਹ ਜੂਨ ਤੋਂ ਦਸ ਅਗਸਤ ਤੱਕ ਅ, ਅਮਰੀਕਾ, ਕੈਨੇਡਾ ਤੇ ਯੂਰਪ ਦੇ ਉਨਤਾਲੀ ਸ਼ਹਿਰ ਤੇ ਨੌਂ ਮੁਲਕ ਘੁੰਮੇ, ਇਹੀ ਦੇਖਣ ਲਈ ਵੀ ਪੰਜਾਬ ਦੇ ਫੂਡ ਦੀ ਬੜੀ ਮੰਗ ਆ, ਵਿਦੇਸ਼ਾਂ ਵਿੱਚ ਇੰਨੀ ਮੰਗ ਆ, ਉਸ ਫੂਡ ਨੂੰ ਉੱਥੇ ਭੇਜਣਾ ਕਿੱਦਾਂ ਵਾ ਡੱਬੇ ਬੰਦ ਕਰਕੇ।
ਜੀ। ਜੀ।
ਉਹਦੇ ਵਾਸਤੇ ਬੱਚੇ ਮਿਹਨਤ ਕਰ ਰਹੇ ਆ। ਇਹਨਾਂ ਨੇ ਤੁਹਾਨੂੰ ਦੱਸਣਾ ਕਿ ਅਸੀਂ ਕਿਹੜੀ ਟੈਕਨੋਲੋਜੀ ਨਾਲ ਇਸ ਫੂਡ ਨੂੰ ਲੰਬੇ ਸਮੇਂ ਤੱਕ ਰੱਖ ਸਕਦੇ ਹਾਂ ਤਾਂ ਕਿ ਖਰਾਬ ਨਾ ਹੋਵੇ, ਉਹ ਫੂਡ ਉਹਨਾਂ ਮੁਲਕਾਂ 'ਚ ਜਾਵੇ।
ਜੀ। ਜੀ।
ਜੇ ਮੈਂ ਚਾਹੂੰਗਾ ਕਿ ਜਦੋਂ ਮੇਰੇ ਬੱਚੇ ਪੜ੍ਹਦੇ ਸੀ ਅਮਰੀਕਾ, ਮੈਨੂੰ ਹੋਲ ਫੂਡ ਸਟੋਰ ਲੈ ਗਏ। ਮੈਂ ਕਿਹਾ, ਇੱਥੇ ਕਿਉਂ ਲੈ ਕੇ ਆਏ? ਕਹਿੰਦੇ ਚਾਰ ਡਾਲਰ ਜੀ ਸੱਤ ਡਾਲਰ ਨੇ, ਆਰਗੈਨਿਕ ਆ, ਸਾਡੀ ਸਿਹਤ ਠੀਕ ਰਹੂਗੀ। ਮੈਂ ਕਿਹਾ ਮੇਰਾ ਸੁਪਨਾ ਇਹ ਆ ਕਿ ਤਿੰਨ ਡਾਲਰ ਐਕਸਟਰਾ ਮੇਰੇ ਪੰਜਾਬ ਦੇ ਫਾਰਮਰ ਜੇਬ 'ਚ ਪੈਣ।
ਜੀ।
ਇਹ ਸੁਪਨਾ ਲੈ ਕੇ ਚੱਲਿਆ ਮੈਂ ਕਿ ਉਹ ਐਕਸਟਰਾ ਤਿੰਨ ਸਾਡੇ ਘਰ ਆਉਣ ਤਾਂ ਸਾਨੂੰ ਫਾਇਦਾ।
ਜੀ।
ਸ਼ਰਮਾ ਜੀ, ਹੋਰ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਨੌਜਵਾਨਾਂ ਨੂੰ ਖਾਸ ਕਰਕੇ?
ਸਰਕਾਰਾਂ ਕਿ
ਦੇਖੋ, ਨੌਜਵਾਨਾਂ ਨੂੰ ਮੇਰੀ ਹੀ ਬੇਨਤੀ ਆ ਵੀ ਆਪਾਂ ਜਿਹੜਾ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਆਪਾਂ ਜ਼ੋਰ ਦਈਏ ਤੇ ਆਪਾਂ ਜਿਹੜੀ ਕੰਮਾਂ ਦੇ ਵਿੱਚ ਲੱਗੀ।
ਜੀ।
ਅੱਜ ਮੈਨੂੰ ਮੈਨੂੰ ਖੁਸ਼ੀ ਮਿਲੀ ਹੈ, ਲੇਟ ਕਿਉਂ ਹੋ ਗਏ ਸੀ ਅੱਜ, ਕਿ ਅੱਜ ਸਟੇਡੀਅਮ ਉਦਘਾਟਨ ਉਦਘਾਟਨ ਐਮਐਲਏ ਸਾਹਿਬ ਨੇ ਕਰਾਇਆ ਮੇਰੇ ਤੋਂ। ਇਹਨਾਂ ਨੇ ਸਕੂਲ ਦੇ ਵਿੱਚ ਇੱਕ ਸ਼ੈੱਡ ਬਣਵਾਇਆ, ਜਿਹੜੇ ਜਿੱਥੇ ਆਂਗਣਵਾੜੀ ਬੱਚੇ ਜਾਂ ਮਿਡ ਡੇ ਮੀਲ ਖਾਂਦੇ ਆ। ਉਹ ਮੈਨੂੰ ਲੱਗਾ ਕਿ ਐਮਐਲਏ ਸਾਹਿਬ ਇੰਨਾ ਕੰਮ ਕਰ ਰਹੇ ਇਲਾਕੇ ਵਿੱਚ ਕਿ ਜਿਹੜੇ ਬੱਚਿਆਂ ਦੀ ਲੋੜ ਹੈਗੀ ਆ ਉਹ ਪੂਰੀ ਕਰ ਰਹੇ ਆ, ਤੇ ਜੇ ਬੱਚੇ ਸਾਡੇ ਬਚਪਨ ਨੀਆਂ ਠੀਕ ਹੋ ਗਈਆਂ ਤੇ ਉਹਦੀ ਬੁਨਿਆਦ ਵੀ ਵਧੀਆ, ਮੰਜ਼ਿਲ ਵਧੀਆ ਬਣੂਗੀ।
ਜੀ ਐਮਐਲਏ ਸਾਹਿਬ, ਇੱਕ ਗੱਲ ਸਵਾਲ ਤੁਹਾਡੇ ਤੱਕ।
ਅ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਫੂਡ ਕਮਿਸ਼ਨਰ ਸਾਡੇ ਬਾਲਮੁਕੰਦ ਸ਼ਰਮਾ ਜੀ ਉਹ ਆਏ, ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਮੇਰਾ ਫਰਜ਼ ਵੀ ਬਣਦਾ ਮੈਂ ਆਪਦੇ ਹਲਕੇ ਲਈ ਕੁਝ ਨਵਾਂ ਕਰ ਸਕਾਂ। ਸੋ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਜੇ ਕੋਈ ਤੁਸੀਂ ਪ੍ਰੋਗਰਾਮ ਲਾਂਚ ਕਰਨਾ ਹੈ, ਸੋ ਤੁਸੀਂ ਜਲਾਲਾਬਾਦ ਤੋਂ ਕਰੋ, ਜਿੱਥੇ ਕਹਿੰਦੇ ਸੀ ਬਹੁਤ ਕੰਮ ਹੋਇਆ ਹੈ। ਪਰ ਜਦੋਂ ਜ਼ਿਮੀਂਦਾਰ ਬੰਦਾ ਜਿਹਦੇ ਕੋਲ ਇੱਕ ਕਿੱਲਾ ਜ਼ਮੀਨ ਹੈ, ਜਿਹਦੇ ਕੋਲ ਦੋ ਕਿੱਲੇ ਜ਼ਮੀਨ ਹੈ ਜਾਂ ਦੋ ਚਾਰ ਜਣੇ ਰਲ ਕੇ ਉਹ ਆਪਦਾ ਕੰਮ ਕਰਨਾ ਚਾਹੁੰਦੇ ਹੈ, ਤਾਂ ਇੱਕ ਵੱਡੇ ਲੈਵਲ ਤੇ ਆਪਦਾ ਫੂਡ ਪ੍ਰੋਸੈਸਿੰਗ ਪਲਾਂਟ ਵੀ ਲਾ ਸਕਦੇ ਔਰ ਆਪਦਾ ਕੰਮ ਕਰ ਸਕਦੇ, ਨਵੀਂ ਖੇਤੀ ਕਰ ਸਕਦੇ। ਜ਼ਰੂਰੀ ਅਸੀਂ ਝੋਨਾ ਕਣਕ ਚੋਂ ਬਾਹਰ ਨਿਕਲਣਾ ਪਊਗਾ ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ।
ਜੀ।
ਅਦਰਵਾਇਜ਼ ਉਹੀ ਜ਼ਮੀਨ ਹੁਣ ਦੋ ਭਰਾ ਹੋ ਜਾਣਗੇ, ਉਹ ਹਾਫ ਹਾਫ ਹੋ ਜਾਊਗੀ।
ਜੀ।
ਉਹਦੇ ਨਾਲ ਬੈਟਰ ਹੈ ਵੀ ਅਸੀਂ ਡਬਲ ਕੰਮ ਕਰੀਏ ਔਰ ਚੰਗੀ ਫਸਲ ਬੀਜੀਏ, ਔਰਗੈਨਿਕ ਫਸਲ ਬੀਜੀਏ, ਸਿਹਤ ਵੀ ਠੀਕ ਰਹੇ ਔਰ ਮੁਨਾਫਾ ਵੀ ਜ਼ਿਆਦਾ ਹੋਵੇ।
ਜੀ ਕਿਸਾਨ
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਪੰਜਾਬ ਸਟੇਟ ਫੂਡ ਕਮਿਸ਼ਨ ਦੇ ਚੇਅਰਮੈਨ ਬਾਲਮੁਕੰਦ ਸ਼ਰਮਾ ਜੀ ਦਾ ਜੀ, ਜਿਨ੍ਹਾਂ ਨੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਨੂੰ ਕਬੂਲ ਕੀਤਾ। ਉਹਨਾਂ ਦੇ ਨਾਲ ਸਾਡੇ ਹਲਕੇ ਦੇ ਐਮਐਲਏ ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ, ਜਿਨ੍ਹਾਂ ਨੇ ਸਾਡੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਤੇ ਅੱਜ ਚਰਨ ਪਾਏ ਆ। ਪਹਿਲਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਅਸੀਂ ਇੱਕ ਐਫਪੀਓ ਬਣਾਈ, ਇੱਕ ਐਫਪੀਓ ਦਾ ਸੁਪਨਾ ਲੈ ਕੇ ਚੱਲੇ ਸੀਗੇ, ਸਾਡਾ ਉਹ ਜਿਹੜਾ ਸੁਪਨਾ ਵਾ ਮੰਜ਼ਿਲ ਵੱਲ ਵੱਧਦਾ ਜਾ ਰਿਹਾ।
ਜੀ।
ਸੋ ਅਸੀਂ ਹੋਰ ਫਾਰਮਰ, ਇਲਾਕੇ ਦੇ ਫਾਰਮਰਸ ਨਾਲ ਇਹ ਰਿਕੁਐਸਟ ਕਰਾਂਗੇ ਕਿ ਉਹ ਇਸ ਤਰ੍ਹਾਂ ਐਫਪੀਓ ਬਣਾ ਕੇ, ਜਿਹੜੀ ਇੱਕ ਬਲਕ ਦੇ ਵਿੱਚ ਇੱਕ ਐਫਪੀਓ ਦਾ ਇਹ ਮਤਲਬ ਹੁੰਦਾ ਆ ਕਿ ਸਾਰੇ ਫਾਰਮਰ ਰਲ ਕੇ ਇੱਕੋ ਖੇਤੀ ਕੋਆਪਰੇਟ ਦੇ ਵਿੱਚ ਕਰਨ, ਤਾਂ ਕਿ ਉਹਨਾਂ ਨੂੰ ਬਿਜਲੀ, ਪਾਣੀ ਤੇ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਨਾ ਆਏ ਔਰ ਉਸ ਤੋਂ ਬਾਅਦ ਉਹਨੂੰ ਮੰਡੀਕਰਨ ਦੀ ਪ੍ਰੋਬਲਮ ਨਾ ਆਏ।
ਜੀ। ਜੀ। ਜੀ।
ਹੁਣ ਅਸੀਂ ਇੱਥੇ ਸਭ ਤੋਂ ਪਹਿਲਾਂ ਸਟ੍ਰਾਬੇਰੀ ਦੀ ਜਿਹੜੀ ਕਾਸ਼ਤ ਕੀਤੀ ਸੀਗੀ, ਸਾਨੂੰ ਬਹੁਤ ਅੱਛਾ ਸਟ੍ਰਾਬੇਰੀ ਦਾ ਰਿਜ਼ਲਟ ਮਿਲਿਆ ਔਰ ਅਸੀਂ ਇਸ ਦਾ ਜੋ ਵਪਾਰੀ ਨੂੰ ਨਹੀਂ ਦੇ ਰਹੇ, ਅਸੀਂ ਡਾਇਰੈਕਟ ਆਪ ਜਿਹੜੀ ਇਹ ਸੇਲ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਡਬਲ ਮੁਨਾਫਾ ਹੋ ਰਿਹਾ।
ਜੀ।
ਸਭ ਤੋਂ ਪਹਿਲਾਂ ਤੇ ਇਹ ਹੈ ਵੀ ਇੱਕ ਤਾਂ ਸਾਡੀ ਕਮਾਈ ਵੱਧ ਰਹੀ ਹੈ, ਦੂਜਾ ਜਿਹੜੇ ਸਾਡੇ ਗਾਹਕ ਨੇ ਉਹਨਾਂ ਨੂੰ ਸ਼ੁੱਧ ਅਤੇ ਤਾਜ਼ੀ ਜਿਹੜੀ ਇਹ ਚੀਜ਼ ਮਿਲ ਰਹੀ ਹੈ ਜੀ।
ਜੀ। ਜੀ।
ਸੋ ਅਜੇ ਤੱਕ ਸਾਨੂੰ ਕੋਈ ਵੀ ਪ੍ਰੋਬਲਮਸ ਨਹੀਂ ਆਈ ਹੈ, ਕਿਉਂਕਿ ਜੋ ਵੀ ਪ੍ਰੋਬਲਮ ਹੁੰਦੀ ਹੈ ਉਹ ਸਰਕਾਰ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ ਸੋਲਵ ਕੀਤੀਆਂ ਹੋਈਆਂ ਨੇ। ਅਗਰ ਆਇੰਦਾ ਕੋਈ ਸਾਨੂੰ ਅੱਗੇ ਮੁਸ਼ਕਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੂੰ ਰਿਕੁਐਸਟ ਕਰਾਂਗੇ।
ਫਿਰ ਇਸ ਗੱਲ ਤੋਂ ਤਾਂ ਜੇ ਚਲੋ ਤੁਸੀਂ ਕਹਿ ਰਹੇ ਹੋ ਕਿ ਕੋਈ ਮੁਸ਼ਕਲ ਨਹੀਂ ਆਉਂਦੀ, ਤਾਂ ਫਿਰ ਇੱਕ ਵਾਰੀ ਤਾਂ ਤਾੜੀ ਮਾਰਨੀ, ਸ਼ਲਾਘਾ ਸਰਕਾਰ ਦੀ ਕਰਨੀ ਬਣਦੀ ਹੈ ਕਿ ਜੇ ਜਿਹੜਾ ਤੁਹਾਡਾ ਸਾਥ ਦੇ ਰਹੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਕੁੱਲ ਕਿੰਨੇ ਕਿਸਾਨ ਨੇ ਤੇ ਕਿੱਥੋਂ ਕਿੱਥੋਂ ਦੇ ਕਿਸਾਨ ਨੇ ਜਿਹੜੇ ਤੁਸੀਂ ਐਫਪੀਓ ਚਲਾ ਰਹੇ ਹੋ?
ਹਾਂਜੀ, ਬਿਲਕੁਲ। ਲਗਭਗ ਇਸ ਟਾਈਮ ਸਾਡੇ ਨਾਲ ਜਿਹੜਾ ਇਸ ਐਫਪੀਓ ਦੇ ਵਿੱਚ ਜਿਹੜੇ ਆ ਮੇਨ ਮੈਂਬਰਸ ਨੇ, ਉਹ ਲਗਭਗ ਸੌ ਜੁੜੇ ਹੋਏ ਆ ਜੀ, ਤੇ ਲਗਭਗ ਸੈਲਫ ਹੈਲਪ ਗਰੁੱਪ ਬਣਾ ਕੇ ਇਲਾਕੇ ਦੇ ਮਿਲਾ ਕੇ ਲਗਭਗ ਪੰਜ ਹਜ਼ਾਰ ਜਿਹੜੇ ਫਾਰਮਰਸ ਨੇ, ਅਸੀਂ ਉਹਨਾਂ ਨੂੰ ਜੋੜ ਕੇ ਤੇ ਅੱਗੇ ਸਾਡਾ ਇੱਥੇ ਜਿਹੜਾ ਅੱਜ ਇੱਕ ਏਕੜ ਦੇ ਵਿੱਚ ਨੈਟ ਹਾਊਸ ਲੱਗਿਆ ਹੈ, ਸਾਡਾ ਜਿਹੜਾ ਵਿਜ਼ਨ ਹੈ ਉਹ ਦਸ ਏਕੜ ਦੇ ਵਿੱਚ ਨੈਟ ਹਾਊਸ ਲਾਉਣ ਦਾ ਜਿਹੜਾ ਪ੍ਰੋਜੈਕਟ ਹੈ ਜੀ।
ਜੀ।
ਔਰ ਉਹਦੇ ਨਾਲ ਨਾਲ ਅਸੀਂ ਪਿੱਛੇ ਜੋ ਤੁਸੀਂ ਦੇਖ ਰਹੇ ਹੋ ਸ਼ੈੱਡ ਬਣਿਆ ਗੋਟ ਫਾਰਮ ਦਾ, ਉਹ ਲਗਭਗ ਪੰਜ ਹਜ਼ਾਰ ਗੋਟ ਫਾਰਮ ਤਿੰਨ ਏਕੜ ਦੇ ਵਿੱਚ, ਉਹ ਵੀ ਸੌ ਪਰਿਵਾਰਾਂ ਦੇ ਨਾਲ ਮਿਲ ਕੇ ਲਗਭਗ ਦੋ ਸੌ ਪਰਿਵਾਰ ਮਿਲ ਕੇ ਅਸੀਂ ਇੱਕ ਕਲਸਟਰ ਦੇ ਵਿੱਚ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦਾ ਮਲਟੀਪਲ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ।
ਜੀ। ਜੀ।
ਔਰ ਇਹ ਜਿਹੜਾ ਸਾਡਾ ਸੁਪਨਾ ਆ, ਇਹ ਬਹੁਤ ਜਲਦੀ ਪੂਰਾ ਹੋਣ ਜਾ ਰਿਹਾ ਸਰਕਾਰ ਦੇ ਸਹਿਯੋਗ ਦੇ ਨਾਲ ਜੀ।
ਜੀ ਜੀ ਸਰ।